Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਚਨਾ ਦਾਲ ਪਾਲਕ ਦੇ ਕ੍ਰਿਸਪੀ ਤੇ ਕਰਾਰੇ ਪਕੌੜੇ। ਪਕੌੜੇ ਬਣਾਉਣ ਵਾਸਤੇ ਆਪਾਂ ਇੱਥੇ ਲਈ ਹੈ ਜੀ ਅੱਧੀ ਕੌਲੀ ਦਾਲ ਦੀ, ਤੇ ਇਹਨੂੰ ਉਹ ਪੂਰੀ ਰਾਤ ਆਪਾਂ ਭਿਉਂ ਕੇ ਰੱਖ ਲਿਆ ਸੀ। ਤੁਸੀਂ ਦੇਖ ਸਕਦੇ ਹੋ ਦਾਲ ਹੁਣ ਆਪਣੀ ਪੂਰੀ ਤਰ੍ਹਾਂ ਸੌਫਟ ਹੋ ਚੁੱਕੀ ਆ। ਤੇ ਨਾਲ ਹੀ ਇੱਥੇ ਲਈ ਹੈ ਜੀ 100 ਗ੍ਰਾਮ ਆਪਾਂ ਪਾਲਕ ਲਈ ਆ, ਇਹਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲਿਆ। ਤੇ ਪਕੌੜਿਆਂ 'ਚ ਪਾਉਣ ਵਾਸਤੇ ਆਪਾਂ 5-7 ਲਈਆਂ ਨੇ ਹਰੀਆਂ ਮਿਰਚਾਂ, ਇੱਕ ਗੰਢੀ ਲਈ ਹੈ ਅਦਰਕ ਦੀ, ਤੇ 5 ਤੋਂ 7 ਤੁਰੀਆਂ ਲਈਆਂ ਲਸਣ ਦੀਆਂ। ਲਸਣ ਦਾ ਟੇਸਟ ਆ ਜਿਹੜਾ ਚਨਾ ਦਾਲ ਤੇ ਪਾਲਕ ਦੇ ਪਕੌੜਿਆਂ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੁੱਟਾਂਗੇ ਜੀ ਆਪਣੇ ਦੇਸੀ ਗ੍ਰਾਈਂਡਰ ਵਿੱਚ, ਯਾਨੀ ਕਿ ਕੂੰਡੇ ਡੰਡੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਪਾ ਲੈਂਦੇ ਹਾਂ ਜੀ ਅਦਰਕ, ਲਸਣ ਤੇ ਹਰੀਆਂ ਮਿਰਚਾਂ ਨੂੰ ਥੋੜਾ ਜਿਹਾ ਦਰਦਰਾ ਕੁੱਟ ਲੈਂਦੇ ਹਾਂ। ਤੇ ਨਾਲ ਹੀ ਇਹਦੇ ਦੀਆਂ ਹਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਤੇ ਇਹਨਾਂ ਨੂੰ ਪਾ ਲੈਂਦੇ ਹਾਂ ਕੁੰਡੇ ਦੇ ਵਿੱਚ। ਤੇ 1 ਤੋਂ 1.5 ਚਮਚ ਲਿਆ ਆਪਾਂ ਸਾਬਤ ਧਨੀਆ। ਧਨੀਏ ਦਾ ਜਿਹੜਾ ਟੇਸਟ ਆ ਇਹਨਾਂ ਪਕੌੜਿਆਂ ਵਿੱਚ ਬਹੁਤ ਵਧੀਆ ਹੁੰਦਾ। ਪਕੌੜਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਤੁਸੀਂ ਪਕੌੜੇ ਬਣਾਉਂਦੇ ਹੋ ਤੇ ਧਨੀਆ ਜਿਹੜਾ ਹਰ ਪਕੌੜਿਆਂ ਵਿੱਚ ਵਧੀਆ ਲੱਗਦਾ। ਤੇ ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਨੂੰ ਆਪਾਂ ਥੋੜਾ ਜਿਹਾ ਦਰਦਰਾ ਕੁੱਟ ਲੈਂਦੇ ਹਾਂ। ਹਰੀਆਂ ਮਿਰਚਾਂ, ਲਸਣ, ਅਦਰਕ ਨੂੰ, ਧਨੀਏ ਨੂੰ ਆਪਾਂ ਦਰਦਰਾ ਕੁੱਟ ਲਿਆ। ਤੇ ਹੁਣ ਆਪਾਂ ਇਸ ਕੁੰਡੇ ਵਿੱਚ ਪਾ ਦਾਂਗੇ ਜੀ ਦਾਲ। ਤੇ ਦਾਲ ਨੂੰ ਵੀ ਆਪਾਂ ਚੰਗੀ ਤਰੀਕੇ ਨਾਲ ਕੁੱਟ ਲੈਂਦੇ ਹਾਂ। ਦਾਲ ਨੂੰ ਆਪਾਂ ਬਿਲਕੁਲ ਦਰਦਰਾ ਜਿਹਾ ਪੀਸ ਲਿਆ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਦਾਲ ਸਾਨੂੰ ਪਕੌੜਿਆਂ ਵਾਸਤੇ ਚਾਹੀਦੀ ਹੈ। ਤੇ ਹੁਣ ਆਪਾਂ ਇਸੇ ਦਾਲ ਦੇ ਵਿੱਚ ਆਪਾਂ ਕੱਟ ਲੈਂਦੇ ਹਾਂ ਜੀ ਪਾਲਕ ਨੂੰ। ਬਿਲਕੁਲ ਬਰੀਕ ਬਰੀਕ ਆਪਾਂ ਪਾਲਕ ਨੂੰ ਦਾਲ ਦੇ ਵਿੱਚ ਕੱਟ ਦਾਂਗੇ। ਪਾਲਕ ਆਪਾਂ ਸਾਰੀ ਕੱਟ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜੇ ਜਿਹੇ ਮਸਾਲੇ। 2 ਚਮਚ ਆਪਾਂ ਪਾ ਦਾਂਗੇ ਜੀ ਮੈਦੇ ਦੇ, ਇਹਨੂੰ ਬਾਈਂਡਿੰਗ ਦੇਣ ਵਾਸਤੇ ਪਕੌੜਿਆਂ ਨੂੰ। ਜ਼ਿਆਦਾ ਨਹੀਂ ਆਪਾਂ ਮੈਦਾ ਪਾਣਾ, 2 ਚਮਚ ਦੇ ਨਾਲ ਬਹੁਤ ਹੋ ਜਾਣਾ। ਤੇ ਨਾਲ ਹੀ ਆਪਾਂ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਨਮਕ ਅੱਧਾ ਚਮਚ, ਤੇ ਥੋੜੀ ਜਿਹੀ ਪਾ ਦਾਂਗੇ ਹਲਦੀ, ਤੇ ਥੋੜੀ ਜਿਹੀ ਪਾ ਦਾਂਗੇ ਲਾਲ ਮਿਰਚ, ਤੇ ਅੱਧਾ ਚਮਚ ਪਾ ਦਾਂਗੇ ਜੀ ਆਪਾਂ ਅਜਵਾਇਣ ਦਾ। ਇੰਨੇ ਮਸਾਲੇ ਪਾ ਕੇ ਹੁਣ ਆਪਾਂ ਪਕੌੜਿਆਂ ਦੀ ਕਰਦੇ ਹਾਂ ਜੀ ਤਿਆਰੀ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਕਰ ਲੈਂਦੇ ਹਾਂ ਜੀ ਦਾਲ ਦੇ ਵਿੱਚ ਮਿਕਸ।
ਪਾਣੀ ਆਪਾਂ ਬਿਲਕੁਲ ਨਹੀਂ ਪਾਉਣਾ ਕਿਉਂਕਿ ਪਾਲਕ ਨੇ ਪਾਣੀ ਛੱਡ ਦੇਣਾ ਤੇ ਦਾਲ ਵੀ ਆਪਣੀ ਭਿੱਜੀ ਹੋਈ ਸੀ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਹੁਣ ਆਪਾਂ ਪਕੌੜੇ ਕੱਢਦੇ ਹਾਂ। ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਲਿਆ ਚੰਗੀ ਤਰ੍ਹਾਂ ਮਿਕਸ ਤੇ ਹੁਣ ਆਪਾਂ ਕੱਢਦੇ ਹਾਂ ਜੀ ਪਕੌੜੇ। ਤੇਲ ਪਾ ਕੇ ਫਰਾਈ ਪੈਨ 'ਚ ਤੇ ਇਹਨੂੰ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਗਰਮ ਤੇ ਫਿਰ ਆਪਾਂ ਕੱਢਦੇ ਹਾਂ ਜੀ ਪਕੌੜੇ। ਚਲੋ ਜੀ, ਤੇਲ ਹੋ ਗਿਆ ਗਰਮ ਤੇ ਆਪਾਂ ਛੋਟੇ ਛੋਟੇ ਪਕੌੜੇ ਛੱਡ ਦਿੰਦੇ ਹਾਂ ਬਣਾ ਕੇ ਤੇਲ ਦੇ ਵਿੱਚ। ਹੁਣ ਪਕੌੜਿਆਂ ਦੀ ਸਾਈਡ ਨੂੰ ਥੋੜਾ ਜਿਹਾ ਕਰ ਦਿੰਦੇ ਹਾਂ ਜੀ ਚੇਂਜ। ਪਕੌੜੇ ਆਪਣੇ ਸਿੱਕ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ, ਪਲੇਟ ਦੇ ਵਿੱਚ ਰੱਖ ਲੈਂਦੇ ਹਾਂ ਕੱਢ ਕੇ। ਤੇ ਸਾਰੇ ਪਕੌੜੇ ਆਪਾਂ ਇਸੇ ਤਰ੍ਹਾਂ ਹੀ ਕੱਢ ਲੈਂਦੇ ਹਾਂ। ਚਲੋ ਜੀ, ਪਕੌੜੇ ਆਪਾਂ ਸਾਰੇ ਕੱਢ ਲਏ ਨੇ ਤੇ ਇਹਨਾਂ ਨੂੰ ਹੁਣ ਪਕੌੜਿਆਂ ਨੂੰ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ ਤੇ ਨਾਲ ਹੀ ਕਰ ਦਿੰਦੇ ਹਾਂ ਜੀ ਸਰਵ। ਤੇ ਲਓ ਜੀ, ਚਨਾ ਦਾਲ ਤੇ ਪਾਲਕ ਦੇ ਪਕੌੜੇ ਆਪਾਂ ਬਣਾ ਕੇ ਕਰ ਲਏ ਨੇ ਤਿਆਰ। ਤੇ ਇਹਨਾਂ ਪਕੌੜਿਆਂ ਨੂੰ ਆਪਾਂ ਕਰਾਂਗੇ ਜੀ ਪਿਆਜ਼ ਤੇ ਇਮਲੀ ਦੀ ਚਟਨੀ। ਪਿਆਜ਼ ਇਮਲੀ ਦੀ ਚਟਨੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਆਪਾਂ ਪਹਿਲਾਂ ਵੀ ਕਈ ਵੀਡੀਓ ਪਾਈਆਂ ਨੇ। ਤੇ ਨਾਲ ਆਪਾਂ ਸਰਵ ਕਰਾਂਗੇ ਜੀ ਥੋੜੇ ਜਿਹੇ ਪਿਆਜ਼, ਤੁਸੀਂ ਚਾਹੋ ਤੇ ਹਰੀ ਮਿਰਚ ਵੀ ਲੈ ਸਕਦੇ ਹੋ। ਤੇ ਜੇਕਰ ਤੁਹਾਨੂੰ ਅੱਜ ਦੀ ਪਾਲਕ ਦੇ ਪਕੌੜੇ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਤੁਸੀਂ ਪਕੌੜੇ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਆਪਣੇ ਬਾਹਰੋਂ ਪੂਰੇ ਕਰਾਰੇ ਤੇ ਅੰਦਰੋਂ ਪੂਰੇ ਨਰਮ ਬਣ ਕੇ ਤਿਆਰ ਹੋਏ।